ਮੈਂ ਸਰਪੰਚ ਆਬਾਦੀ ਚੰਡੀਗੜ੍ਹ ਡਾਕਟਰ ਅਸ਼ਵਨੀ ਮਲਹੋਤਰਾ। ਇਹ ਤੁਸੀਂ ਲਾਈਵ ਦੇਖ ਸਕਦੇ ਹੋ ਮੇਰੇ ਪਿੰਡ ਦੀਆਂ ਤਸਵੀਰਾਂ, ਜਿਹੜਾ ਕਿ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ ਤੇ ਇਹ ਫਿਰ ਦੁਬਾਰਾ ਉਨੀ ਹੀ ਮਾਤਰਾ ਵਿੱਚ ਪਾਣੀ ਵੱਧ ਰਿਹਾ ਜਿੰਨੀ ਕਿ ਪਹਿਲਾਂ ਹੋ ਚੁੱਕਿਆ ਸੀਗਾ। ਤੇ ਪਹਿਲਾਂ ਹੀ ਪਿੰਡ ਦੇ ਬਹੁਤ ਜ਼ਿਆਦਾ ਮਾੜੀਆਂ ਕੰਡੀਸ਼ਨਾਂ ਸੀਗੀਆਂ। ਤੇ ਇਹ ਤੁਸੀਂ ਲਾਈਵ ਹੀ ਦੇਖ ਸਕਦੇ ਹੋ, ਇਹ ਸਾਰੇ ਹੀ ਹੁਣ ਪਿੰਡੋਂ ਨਿਕਲ ਗਏ ਤੇ ਬਾਹਰ ਨੂੰ ਜਾਂਦੇ ਹੋਏ ਜੀ। ਇਹ ਦੇਖ ਸਕਦੇ ਹੋ ਤੁਸੀਂ ਲਾਈਵ ਹੀ ਸਾਰੇ। ਕੋਈ ਨਹੀਂ, ਕੋਈ ਨਹੀਂ, ਨਿਕਲੋ। ਇਹ ਸਭ ਲਾਈਵ ਦੇਖ ਸਕਦੇ ਹੋ, ਪਾਣੀ ਦੇਖੋ ਕਿੰਨਾ ਬਹੁਤ ਹੀ ਜ਼ਿਆਦਾ ਹੋ ਚੁੱਕਿਆ, ਬਹੁਤ ਹੀ ਸਪੀਡ ਨਾਲ ਵੱਧਦਾ ਪਿਆ। ਤੇ ਬਾਕੀ ਸਾਰੇ ਲਾਗੇ ਸਾਗੇ ਪਿੰਡਾਂ ਨੂੰ ਵੀ ਬੇਨਤੀ ਹੈ ਕਿ ਆਪਣਾ ਥੋੜਾ ਸਾਂਭ ਸੰਭਾਲ ਕੇ ਰਹਿਣ, ਕਿਉਂਕਿ ਪਾਣੀ ਜੇ ਬਹੁਤ ਜ਼ਿਆਦਾ ਵੱਧ ਗਿਆ ਤਾਂ ਫਿਰ ਉਹੀ ਦੁਬਾਰਾ ਉਨਾ ਹੀ ਪਾਣੀ ਹੋ ਸਕ- ਸਕਦਾ। ਜੀ, ਜਿਵੇਂ ਕਿ ਅਸੀਂ ਲਾਈਵ ਹੀ ਦਿਖਾ ਰਹੇ ਹਾਂ ਆਪਣੇ ਪਿੰਡ ਦੀਆਂ ਤਸਵੀਰਾਂ, ਮੁੰਡੇ ਵੀ ਸਾਡੇ ਪਿੰਡ ਤੋਂ ਪਹੁੰਚੇ, ਕੁਝ ਲੇਡੀਜ਼ ਨੂੰ ਅਸੀਂ ਬਾਹਰ ਫੋਕਲ ਪੁਆਇੰਟ ਤੱਕ ਪਹੁੰਚਾ ਰਹੇ ਹਾਂ। ਇਹ ਤੁਸੀਂ ਲਾਈਵ ਤਸਵੀਰਾਂ ਸਿਰਫ ਦੇਖ ਦੇਖ ਸਕਦੇ ਹੋ। ਤੇ ਚਾਚਾ, ਥੋੜਾ ਦੱਸਿਓ ਕਿ ਪਾਣੀ ਦੀ ਕੰਡੀਸ਼ਨ ਸਾਡੇ ਪਿੰਡ 'ਚ ਕਿਸ ਤਰ੍ਹਾਂ ਹੈਗੀ ਹੈ ਜੀ?
ਪਾਣੀ ਆਣ ਡਿਆ ਮੁੜ ਕੇ।
ਮਤਲਬ ਬਹੁਤ ਜ਼ੋਰਾਂ ਦੇ ਪਾਣੀ ਆ ਰਿਹਾ। ਠੀਕ ਹੈ ਜੀ। ਹਾਂਜੀ, ਇਹ ਲੇਡੀਜ਼ ਦੇਖ ਰਹੇ ਹੋ ਤੁਸੀਂ, ਮਤਲਬ ਕਿ ਪਿੰਡੋਂ ਆਪਾਂ ਬਾਹਰ ਮਤਲਬ ਕੱਢ ਰਹੇ ਹਾਂ ਕਿ ਪਾਣੀ ਜ਼ਿਆਦਾ ਆਉਣ ਦੇ ਕਾਰਨ ਘਰਾਂ ਦੇ ਮੰਦੇ ਹਾਲਾਤ ਸੀਗੇ ਤੇ ਉਹਦੇ ਵਿੱਚ ਕੋਈ ਦਿੱਕਤ ਨਾ ਆ ਜਾਏ, ਕੋਈ ਲੇਡੀਜ਼ ਨੂੰ ਕੋਈ ਜਾਂ ਕੋਈ ਜੀਆਂ ਨੂੰ ਕੋਈ ਦਿੱਕਤ ਨਾ ਆਵੇ, ਉਹਦੇ ਕਰਕੇ ਅਸੀਂ ਮੰਡੀ ਟਪਾ- ਮੰਡੀ 'ਚ ਇਹਨਾਂ ਨੂੰ ਖਿਲਾਰ ਕੇ ਤੇ ਇੱਥੋਂ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਆਹ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ, ਸਾਰਾ ਸਮਾਨ ਆਪਣਾ ਜੋ ਬਚਿਆ ਉਹ ਨਾਲ।